ਉਹ ਬਹੁਤ ਜ਼ੋਰ ਦਾ ਬਾਈ ਝਖੇੜਾ ਤੂਫਾਨ ਮੀਂਹ ਆ ਗਿਆ ਬਾਈ ਓਏ। ਓਏ ਬਹੁਤ ਭਾਰੀ ਤੂਫਾਨ ਆ ਗਿਆ ਬਾਈ ਮੀਂਹ। ਓਏ ਬੇਹੱਦ ਮੀਂਹ ਆ ਗਿਆ ਬਾਈ, ਓ ਬੇਹੱਦ। ਉਹ ਜਿੱਥੇ ਗਰਮੀ ਅੱਗ ਵਰਦੀ ਸੀ ਤੇ ਅੱਜ ਨਿਰਾ ਪਾਣੀ ਵਰ ਰਿਹਾ, ਠੰਡ ਵਰ ਰਹੀ ਆ। ਉਹ ਦੇਖੋ ਬਾਈ ਬਹੁਤ ਤਕੜਾ, ਬਹੁਤ ਤਕੜੀ ਗੂੰਜ ਆ ਬਾਈ। ਇਸ ਟਾਈਮ ਬਾਈ ਪੂਰੇ ਜ਼ੋਰ ਦਾ ਮੀਂਹ ਉਤਰ ਪਿਆ ਬਾਈ ਰਾਜਸਥਾਨ ਜ਼ਿਲ੍ਹਾ ਸ੍ਰੀ ਗੰਗਾ ਨਗਰ ਦੇ ਵਿੱਚ। ਬਹੁਤ ਭਾਰੀ ਤਕੜੀ ਬਾਰਿਸ਼। ਉਹ ਬੱਲੇ ਬੱਲੇ ਰੱਬਾ, ਘਰ ਤੇ ਖੁਸ਼ ਧੋ ਤੇ ਬਾਗ, ਬਾਗ ਧੋ ਤੇ ਬਾਗ ਬਾਈ। ਆ ਗਿਆ ਵੀ ਆ ਗਿਆ, ਆ ਗਿਆ। ਨਿਰਾ ਪਾਣੀ ਸਿੱਟੀ ਜਾਂਦਾ ਨਿਰਾ ਬਾਈ। ਜਲਦੀ ਦੇਖੋ ਕਿੰਨਾ ਮੀਂਹ ਪੈਂਦਾ ਹੈ। ਜਿੱਥੇ ਰਾਜਸਥਾਨ ਦੇ ਵਿੱਚ ਅੱਗ ਵਰਦੀ ਸੀ ਤੇ ਅੱਜ ਮੀਂਹ ਵਰਦਾ ਮੀਂਹ। ਬਹੁਤ ਭਾਰੀ ਬਾਰਿਸ਼ ਜ਼ੋਰ ਸ਼ੋਰ ਦੀ ਤੇ ਝਖੇੜਾ ਤੂਫਾਨ ਵੀ ਬਹੁਤ ਤਕੜਾ ਹੈ। ਆਹ ਦੇਖ ਲਓ ਬਾਈ ਵੀਡੀਓ ਦੇ ਵਿੱਚ ਲਾਈਵ ਤੁਸੀਂ ਇਸ ਟਾਈਮ ਮੀਂਹ ਪੈਂਦਾ ਵੇਖ ਸਕਦੇ ਹੋ। ਇਹਦੇ ਵਿੱਚ ਕੋਈ ਅਨਾਕਨੀ ਨਹੀਂ ਆ। ਦੇਖੋ ਮੀਂਹ ਕਿੰਨੇ ਜ਼ੋਰ ਦਾ, ਬਹੁਤ ਜ਼ੋਰ ਦਾ ਝਖੇੜੇ ਦਾ ਮੀਂਹ ਜਿਵੇਂ ਕਹਿੰਦੇ ਹੁੰਦੇ ਆ। ਏ ਹਵਾ ਦੀ ਗੂੰਜ, ਹਵਾ ਦਾ ਖੜਕਾਟ, ਵੜ ਵੜ ਸਿੱਟਦਾ ਬਾਈ, ਵੜ ਵੜ। ਬਹੁਤ ਤਕੜੀ ਬਾਰਿਸ਼ ਆ ਗਈ ਬਾਈ। ਤਪਦੇ ਰਾਜਸਥਾਨ ਦੇ ਵਿੱਚ ਵਰਿਆ ਮੀਂਹ। ਉਹਨੂੰ ਪਹਿਲਾਂ ਵਾਲੀ ਵੀਡੀਓ 'ਚ ਦੱਸਿਆ ਸੀ ਨਾ ਵੀ ਆ ਗਿਆ ਤਾਂ ਆ ਗਿਆ। ਆ ਜਾਂਦਾ ਕੱਢੀ ਕੰਨਾਂ ਦੇ ਕੀੜੇ ਤੂਫਾਨ ਦੇ ਖੜਕਾਟ। ਆ ਦੇਖੋ ਬਾਈ ਸਾਹਮਣੇ ਲੈ ਤਸਵੀਰਾਂ ਵਿੱਚ ਵੀਡੀਓ ਤੇ ਮੀਂਹ ਪੈ ਰਿਹਾ ਬਹੁਤ ਜ਼ੋਰ ਦਾ। ਰਾਜਸਥਾਨ ਜ਼ਿਲ੍ਹਾ ਸ੍ਰੀ ਗੰਗਾ ਨਗਰ। ਬਹੁਤ ਜ਼ੋਰ ਦਾ ਮੀਂਹ ਪੈ ਰਿਹਾ, ਹਨੇਰੀ ਵੀ ਬਹੁਤ ਜ਼ੋਰ ਦੀ ਚੱਲ ਰਹੀ ਹੈ। ਮੀਂਹ ਕਹਿੰਦਾ ਮੈਂ, ਹਨੇਰੀ ਕਹਿੰਦੀ ਮੈਂ।
ਪੂਰੇ ਜ਼ੋਰ ਦਾ ਮੀਂਹ ਬਾਈ ਪੂਰਾ। ਬੱਲੇ ਬੱਲੇ, ਛੱਡ ਦੇ ਬਈ, ਛੱਡ ਦੇ ਕਿਰਾ, ਛੱਡ ਦੇ। ਹਵਾ ਝਖੇੜਾ ਵੀ ਬਹੁਤ ਜ਼ੋਰ ਦਾ। ਆ ਗਿਆ ਓਏ, ਆ ਗਿਆ ਓਏ, ਆ ਗਿਆ। ਪੂਰਾ ਤਕੜਾ ਮੀਂਹ ਬਾਈ।